ਹਾਂਜੀ, ਅੱਜ ਫੇਰ ਸੁਖਮਨੀ ਸਾਹਿਬ ਦੇ ਵਿੱਚੋਂ ਹੀ ਦੋ ਤੁਕਾਂ ਦੀ ਵਿਚਾਰ ਕਰਨੀ ਹੈ। Guru kirpa ਕਰੇ, ਕਿਰਪਾ ਦੀ ਛੜੀ ਮੇਰੇ ਸਿਰ 'ਤੇ ਰੱਖ ਕੇ ਆਪ ਇਹਨਾਂ ਦੋ ਤੁਕਾਂ ਦੀ ਵਿਚਾਰ ਕਰਾ ਲੈਣ। ਮੈਂ ਸੱਚ ਕਹਿੰਦੀ ਵਾਰ-ਵਾਰ ਕਿ ਮੈਨੂੰ ਆਪ ਨੂੰ ਕੁਛ ਨਹੀਂ ਆਉਂਦਾ, ਜੋ ਮੇਰਾ ਗੁਰੂ ਬੁਲਾਉਂਦਾ ਉਹੀ ਬੋਲਦੀ ਹਾਂ। ਪਹਿਲਾਂ ਫਤਿਹ, ਦਸਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋ ਤੁਕਾਂ ਸੁਖਮਨੀ ਸਾਹਿਬ ਦੇ ਵਿੱਚੋਂ, ਮੈਂ ਸੁਖਮਨੀ ਸਾਹਿਬ ਦਾ ਪਾਠ ਪੜ੍ਹਦੀ ਨਹੀਂ, ਫੋਨ ਦੇ ਉੱਤੇ ਲਾ ਕੇ ਸੁਣਦੀ ਐ, ਕੰਮ ਕਰਦੀ ਐ, ਜਿਵੇਂ ਪੋਚਾ ਲਾਉਣੀ ਐ, ਹੱਥਾਂ ਨਾਲ ਪੋਚਾ ਲਾਈ ਜਾਂਦੀ ਐ, ਨਾਲ ਨਾਲ ਉਹ ਤੁਕਾਂ ਸੁਣਦੀ ਐ, ਬਾਣੀ ਸੁਣਦੀ ਐ। ਉਹਦੇ ਵਿੱਚੋਂ ਦੋ ਤੁਕਾਂ ਆਈਆਂ ਜਿਹਦਾ ਅੱਜ ਵਿਚਾਰ ਕਰਨਾ ਹੈ, ਪਰਮਾਤਮਾ ਆਪ ਕਰਾ ਲੈਣ। ਉਹ ਤੁਕਾਂ ਹੈਗੀਆਂ, ਆਪ ਜਪੋ ਅਵਰੈ ਨਾਮ ਜਪਾਵੋ। ਕਹਿੰਦੇ ਆਪ ਜਪੋ, ਅਵਰੈ ਹੋਰਨਾਂ ਨੂੰ, ਹੋਰਨਾਂ ਨੂੰ ਕਹਿੰਦੇ ਨਾਮ ਜਪਾਵੋ। ਪਹਿਲਾਂ ਕੀ ਕਰਨਾ? ਪਹਿਲਾਂ ਆਪ ਜਪਣਾ, ਫਿਰ ਹੋਰਨਾਂ ਨੂੰ ਜਪਾਉਣਾ। ਹੁਣ ਇੱਕ ਪਾਸੇ ਕਹਿੰਦੇ ਐ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਉਹ ਗੁਰਸਿੱਖਾਂ ਦੀ ਧੂੜ ਮੰਗਦਾ, ਚਰਨਾਂ ਦੀ ਧੂੜ ਮੰਗਦਾ, ਜਿਹੜੇ ਆਪ ਜਪਦੇ ਆ ਅਤੇ ਹੋਰਨਾਂ ਨੂੰ ਜਪਾਉਂਦੇ ਆ। ਕਰਨਾ ਹੈ ਇਹ ਕੰਮ, ਪਰ ਪਹਿਲਾਂ ਆਪ ਜਪਣਾ। ਅੱਛਾ, ਜਿਹੜਾ ਇਹ ਕੰਮ ਇਸ ਤਰ੍ਹਾਂ ਨਹੀਂ ਕਰਦਾ, ਜਿਵੇਂ ਹਰ ਤੁਕ ਬਾਣੀ ਦੇ ਵਿੱਚ ਦੱਸੀ ਵੀ ਹੈ, ਕਹਿੰਦੇ ਅਵਰ ਉਪਦੇਸੈ ਆਪ ਨਾ ਕਰੈ। ਅਵਰ ਹੋ ਗਏ ਦੂਜੇ, ਦੂਜਿਆਂ ਨੂੰ ਉਪਦੇਸ਼ ਦਿੰਦਾ, ਜਿਵੇਂ ਮੈਂ ਹੁਣ ਦੇਈ ਜਾਂਦੀ ਹਾਂ। ਅਵਰ ਉਪਦੇਸੈ ਆਪ ਨਾ ਕਰੈ, ਜਿਹੜਾ ਉਪਦੇਸ਼ ਦੂਜਿਆਂ ਨੂੰ ਦੇ ਰਹੇ ਆ ਤੁਸੀਂ, ਉਹ ਉਪਦੇਸ਼ ਤੁਸੀਂ ਆਪ ਨਹੀਂ ਕਰਦੇ। ਤਾਂ ਹੀ ਪਹਿਲਾਂ ਕਿਹਾ ਆਪ ਜਪੋ, ਫਿਰ ਦੂਜਿਆਂ ਨੂੰ ਜਪਾਵੋ। ਕਹਿੰਦੇ ਅਵਰ ਉਪਦੇਸੈ ਆਪ ਨਾ ਕਰੈ, ਤਾਂ ਉਹਦਾ ਰਿਜ਼ਲਟ ਕੀ ਨਿਕਲਣਾ ਫਿਰ? ਆਵਤ ਜਾਵਤ ਜਨਮੈ ਮਰੈ। ਕਹਿੰਦੇ ਫਿਰ ਆਈ ਜਾਊਗਾ, ਜਾਈ ਜਾਊਗਾ, ਜੰਮੀ ਜਾਊਗਾ, ਮਰੀ ਜਾਊਗਾ। ਪਹਿਲਾਂ ਤਾਂ ਦਸ ਮਹੀਨੇ ਮਾਂ ਦੇ ਪੇਟ 'ਚ ਪੁੱਠਾ ਲਟਕੂ, ਫਿਰ ਇੱਥੇ ਦੁੱਖ ਸੁੱਖ ਭੋਗੂ, ਅਤੇ ਫਿਰ ਫਿਰ ਇਸੇ ਚੱਕਰ 'ਚ ਹੀ। ਜੇ ਇੱਥੇ ਬਾਹਲੇ ਮਾੜੇ ਕਰਮ ਕਰ ਲਏ ਤਾਂ ਫਿਰ ਟੇਢੀਆਂ ਮੇਢੀਆਂ ਜੂਨਾਂ 'ਚ, ਅਤੇ ਜੇ ਚੰਗੇ ਕਰ ਗਿਆ ਤਾਂ ਫਿਰ ਫਿਰ ਮਨੁੱਖਾ ਜਨਮ 'ਚ, ਪਰ ਦੁੱਖ ਤਾਂ ਭੋਗਣਾ ਹੀ ਪੈਣਾ ਨਾ। ਕਿਉਂ ਨਾ ਪਰਮਾਤਮਾ ਕਿਰਪਾ ਕਰੇ ਵੀ ਇਹ ਆਵਤ ਜਾਵਤ ਵਾਲਾ ਜਨਮ ਮਰਨ ਵਾਲਾ ਗੇੜ ਹੀ ਕੱਟਿਆ ਜਾਵੇ, ਦੁੱਖ ਭੋਗਣਾ ਹੀ ਨਾ ਪਵੇ, ਨਾ ਤਾਂ ਮਾਂ ਦੇ ਪੇਟ 'ਚ ਭੋਗਣਾ ਪਵੇ ਤਾਂ ਨਾ ਇੱਥੇ ਆ ਕੇ ਭੋਗਣਾ ਪਵੇ। ਵੀ ਉਹੀ ਕੰਮ ਕਰੀਏ ਜਿਹਦਾ ਫਾਇਦਾ ਹੋਵੇ ਆਪਾਂ ਨੂੰ, ਦੁੱਖ ਕਿਸੇ ਤਰੀਕੇ ਨਾਲ ਵੀ ਨਾ ਭੋਗਣਾ ਪਵੇ। ਅੱਛਾ, ਫਿਰ ਹੁਣ ਕੀ ਕਹਿੰਦੇ ਆ? ਆਪ ਜਪੋ ਅਵਰੈ ਨਾਮ ਜਪਾਵੋ, ਸੁਣਤ ਕਹਿਤ ਰਹਿਤ ਗਤ ਪਾਵੋ।
ਸੁਣਤ ਕਹਿਤ ਰਹਿਤ ਗਤ ਹੁੰਦੀ ਹੈ ਆਤਮਿਕ ਉੱਚੀ ਅਵਸਥਾ, ਉੱਚੀ ਆਤਮਿਕ ਅਵਸਥਾ ਜਿਹਨੂੰ ਕਹਿੰਦੇ ਆ ਗਤ। ਪਾਵੋ ਦਾ ਮਤਲਬ ਪ੍ਰਾਪਤ ਕਰ ਲਓ। ਉਹ ਜਦੋਂ ਪ੍ਰਾਪਤ ਹੋ ਗਈ ਫਿਰ ਆਵਤ ਜਾਵਤ ਵਾਲਾ ਚੱਕਰ ਕੱਟਿਆ ਜਾਊਗਾ। ਹੁਣ ਮੂਹਰੇ ਵੇਖੋ, ਕਹਿੰਦੇ ਸੁਣਤ ਕਹਿਤ ਰਹਿਤ ਗਤ ਪਾਵੋ। ਇਹ ਅਵਸਥਾ ਜਿਹੜੀ ਉੱਚੀ ਆਤਮਿਕ ਅਵਸਥਾ ਹੈ, ਇਹ ਕਿਵੇਂ ਪ੍ਰਾਪਤ ਕੀਤੀ ਜਾਣੀ ਹੈ? ਤਿੰਨ ਅੱਖਰ ਦੱਸਿਆ, ਸੁਣਤ ਕਹਿਤ ਰਹਿਤ। ਜਿਹੜੀ ਗੱਲ ਤੁਸੀਂ ਜ਼ਬਾਨ ਤੋਂ ਕਹਿੰਦੇ ਆ ਨਾ, ਜੋ ਬਾਣੀ ਪੜ੍ਹਦੇ ਆ, ਜੋ ਬਾਣੀ ਦੀ ਕੋਈ ਵੀ ਗੱਲ ਕਰਦੇ ਆ, ਕਹਿੰਦੇ ਆ, ਉਹਨੂੰ ਸੁਣੋ, ਆਪਦੀ ਕਹੀ ਨੂੰ ਸੁਣੋ, ਜੀਭ ਤੁਹਾਡੀ ਕੀ ਕਹਿ ਰਹੀ ਹੈ। ਆਨੰਦ ਸਾਹਿਬ ਦੀ ਬਾਣੀ 'ਚ ਚਲੋ, ਤੀਜੇ ਪਾਤਸ਼ਾਹ ਕੀ ਕਹਿੰਦੇ ਆ? ਕਹਿੰਦੇ ਹਰ ਹਰ ਨਿਤ ਕਰਹਿ ਰਸਨਾ, ਕਹਿਆ ਕਛੂ ਨਾ ਜਾਣੇ। ਹਰੀ ਹਰੀ ਕਹਿੰਦੇ ਨਿੱਤ ਰਸਨਾ ਜੀਭ, ਰਸਨਾ ਜੀਭ ਨੂੰ ਕਹਿੰਦੇ ਆ, ਕਹਿੰਦੇ ਨਿੱਤ ਕਹੀ ਜਾਂਦੀ ਹਰੀ ਹਰੀ, ਪਰ ਜੋ ਗੱਲ ਬਾਣੀ ਕਹਿੰਦੀ ਹੈ ਉਹਨੂੰ ਕਹਿੰਦੇ ਕੁਛ ਵੀ ਨਹੀਂ ਸਮਝਦੀ ਵੀ ਬਾਣੀ ਕੀ ਕਹਿੰਦੀ ਹੈ, ਕਿਉਂਕਿ ਕੰਨਾਂ ਨਾਲ ਸੁਣਦੇ ਨਹੀਂ, ਉਹਨੂੰ ਵਿਚਾਰਦੇ ਨਹੀਂ। ਸੁਣੀ ਉਦੋਂ ਗੱਲ ਜਾਣੀ ਹੈ ਜਦੋਂ ਧਿਆਨ ਪੂਰਾ ਹੋਊਗਾ। ਵੈਸੇ ਵੀ ਆਪਾਂ ਜਦੋਂ ਕੋਈ ਗੱਲ ਕਿਸੇ ਨਾਲ ਕਰਦੇ ਹੋਈਏ ਤੇ ਕੋਈ ਸੁਣਨ ਵਾਲਾ ਕਹਿੰਦਾ ਹੈ ਨਾ ਕਈ ਵਾਰੀ ਵੀ ਦੁਬਾਰਾ ਦੱਸੀ, ਮੈਨੂੰ ਪਤਾ ਨਹੀਂ ਲੱਗਿਆ ਕੀ ਕਿਹਾ ਸੀ ਤੂੰ, ਤੇ ਉਹ ਕਹਿੰਦਾ ਤੂੰ ਕਿੱਥੇ ਸੀ, ਬੈਠਾ ਤਾਂ ਇੱਥੇ ਹੀ ਆ, ਤੂੰ ਕਿੱਥੇ ਸੀ, ਤੇਰਾ ਧਿਆਨ ਕਿੱਥੇ ਸੀ, ਤੂੰ ਸੁਣੀ ਨਹੀਂ? ਉਹ ਕਹਿੰਦਾ ਨਹੀਂ, ਮੇਰਾ ਧਿਆਨ ਹੋਰ ਪਾਸੇ ਸੀ, ਮਤਲਬ ਹੋਰ ਕੁਛ ਸੋਚਦਾ ਸੀ, ਉਹ ਗੱਲ ਚੰਗੀ ਤਰ੍ਹਾਂ ਸੁਣੀ ਨਹੀਂ। ਸੁਣਨਾ ਬਹੁਤ ਔਖਾ ਹੈ। ਸੁਣਿਆ ਉਦੋਂ ਜਾਂਦਾ ਹੈ ਜਦੋਂ ਧਿਆਨ ਪੂਰਾ ਹੋਵੇ ਟਿਕਾਅ ਦੇ ਵਿੱਚ, ਫਿਰ ਗੱਲ ਦੀ ਸਮਝ ਆਉਂਦੀ, ਫਿਰ ਸੁਣਿਆ ਜਾਂਦਾ। ਕਹਿੰਦੇ ਸੁਣਤ ਕਹਿਤ ਰਹਿਤ, ਜੋ ਤੂੰ ਕਹਿਣਾ ਉਹਨੂੰ ਸੁਣ, ਸੁਣ ਕੇ ਫਿਰ ਤੀਜਾ ਅੱਖਰ ਉਦੋਂ ਵੀ ਔਖਾ ਰਹਿਤ। ਰਹਿਤ ਦਾ ਮਤਲਬ ਤੇਰਾ ਜੀਵਨ ਹੈ ਜਿਹੜਾ ਉਹ ਉਸ ਤਰ੍ਹਾਂ ਬਦਲਿਆ ਹੋਵੇ, ਰਹਿਤ ਤੇਰੀ ਉਹ ਹੋਵੇ। ਆ ਬਾਹਰਲੀ ਰਹਿਤ ਦਾ ਨਹੀਂ ਨਾਂ ਲਿਆ। ਗੁਰਬਾਣੀ ਵਿੱਚ ਧਿਆਨ ਨਾਲ ਕਿਤੇ ਗੁਰੂ ਗ੍ਰੰਥ ਸਾਹਿਬ ਇੱਕ ਵਾਰੀ ਵਿਦ ਮੀਨਿੰਗ ਤੁਸੀਂ ਪੜ੍ਹ ਲਓ ਨਾ ਆਪ ਖੁਦ, ਤਾਂ ਅੱਖਾਂ ਖੁੱਲ੍ਹ ਜਾਣ ਵੀ ਭੇਖ ਨੂੰ ਕਿੰਨਾ ਖੰਡਨ ਕੀਤਾ ਬਾਣੀ ਨੇ। ਕੋਈ ਬਾਹਰੋਂ ਭੇਖ ਨਹੀਂ ਕਰਨਾ, ਬਿਲਕੁਲ ਪਹਿਰਾਵੇ ਵਾਲਾ ਨਾ, ਕਿਤੇ ਨਹੀਂ ਕਿਹਾ ਬਾਣੀ ਨੇ ਵੀ ਭੇਖ ਨਾ। ਉਹ ਕਹਿੰਦੇ ਆ ਤੁਹਾਡਾ ਜਿਹੜਾ ਹੈਗਾ ਸ਼ਬਦ ਹੈ ਜਿਹੜਾ ਗੁਰੂ ਦਾ, ਗੁਰੂ ਦੀ ਸ਼ਰਨ ਪੈ ਕੇ, ਸ਼ਰਨ ਪੈਣ ਦਾ ਮਤਲਬ ਅੰਮ੍ਰਿਤ ਛਕਣਾ, ਗੁਰੂ ਦੀ ਸ਼ਰਨ ਪੈ ਕੇ ਅਤੇ ਜਿਹੜਾ ਸ਼ਬਦ ਹੈ ਉਹ ਹਿਰਦੇ ਵਿੱਚ ਟਿਕਿਆ ਰਹੇ, ਉਹਦੇ ਨਾਲ ਇੰਨਾ ਪ੍ਰੇਮ ਹੋਵੇ, ਇੰਨੀ ਖਿੱਚ ਹੋਵੇ, ਜਿਵੇਂ ਸਾਨੂੰ ਕੰਮ ਕਰਨ ਦੀ ਖਿੱਚ ਹੈ, ਸਾਨੂੰ ਹਰ ਲੋੜ ਪੂਰੀ ਕਰਨ ਦੀ ਖਿੱਚ ਹੈ। ਉਹ ਇਹ ਬਾਣੀ ਇਹ ਨਹੀਂ ਕਹਿੰਦੀ ਕਿ ਤੁਸੀਂ ਕੰਮ ਨਾ ਕਰੋ ਜਾਂ ਲੋੜਾਂ ਨਾ ਪੂਰੀਆਂ ਕਰੋ, ਨਹੀਂ ਕਰੋ, ਪਰ ਉਸੇ ਤਰ੍ਹਾਂ ਖਿੱਚ ਇਹਦੀ ਵੀ ਨਾਲ ਹੋਣੀ ਚਾਹੀਦੀ। ਗੱਡੀ ਚਲਾਉਂਦਿਆਂ ਬੰਦਾ ਜੇ ਗਾਣੇ ਸੁਣ ਸਕਦਾ ਵਿੱਚ ਰੀਲ ਲਾ ਕੇ, ਅਤੇ ਕੋਈ ਹੋਰ ਬਾਣੀ ਵੀ ਸੁਣ ਸਕਦਾ। ਟੇਪਾਂ ਵਿੱਚ ਲੱਗੀਆਂ ਗੱਡੀਆਂ ਦੇ, ਉਹਦੇ 'ਚ ਗੰਦੇ ਗਾਣੇ ਸੁਣਨ ਨਾਲੋਂ ਬਾਣੀ ਵੀ ਸੁਣ ਸਕਦਾ।
ਖਿੱਚ ਮਤਲਬ ਤੁਹਾਡੀ ਉੱਧਰ ਹੋਣੀ ਚਾਹੀਦੀ ਹੈ ਨਾਮ ਵਾਲੇ ਪਾਸੇ। ਅਤੇ ਰਹਿਤ ਰਹਿਤ ਤੁਹਾਡਾ ਜੀਵਨ ਹੈ ਜਿਹੜਾ, ਜੋ ਤੁਹਾਡੀ ਜ਼ੁਬਾਨ ਕਹਿੰਦੀ ਹੈ ਬਾਣੀ ਨੂੰ ਅਤੇ ਉਹਨੂੰ ਸੁਣੋ ਧਿਆਨ ਨਾਲ, ਅਤੇ ਤੁਹਾਡੀ ਰਹਿਤ ਵੀ ਉਹੀ ਹੋਵੇ, ਰਵੋ ਵੀ ਉਸੇ ਤਰ੍ਹਾਂ ਹੀ ਫਿਰ। ਪਰ ਇਹ ਔਖਾ ਬਹੁਤ ਹੈ, ਇਹ ਗੁਰੂ ਕੋਲੋਂ ਲੇਲੜੀਆਂ ਕੱਢ ਕੇ ਚੀਜ਼ ਮੰਗਣੀ ਪੈਂਦੀ ਹੈ, ਅੰਮ੍ਰਿਤ ਛਕ ਕੇ ਫਿਰ ਗੁਰੂ ਨੂੰ ਕਹਿਣਾ ਪੈਂਦਾ ਹੈ, ਸੱਚੇ ਪਾਤਸ਼ਾਹ ਮੈਂ ਹੋਰ ਕੁਛ ਨਹੀਂ ਮੰਗਦਾ, ਮੈਂ ਹੋਰ ਕੁਛ ਨਹੀਂ ਮੰਗਦੀ, ਨਾ ਦੁੱਧ ਨਾ ਪੁੱਤ ਨਾ ਕੋਠੀਆਂ ਨਾ ਕਾਰਾਂ ਨਾ ਬਾਹਰਲਾ ਕੰਮ ਨਾ ਅੰਦਰਲਾ ਕੰਮ ਨਾ ਨੌਕਰੀ, ਕੁਛ ਨਹੀਂ ਮੰਗਦੀ। ਉਹ ਮੰਗਣ ਦੀ ਬੱਚੇ ਮੰਗਦੇ ਆ ਮਾਂ ਪਿਓ ਤੋਂ ਕੋਈ ਚੀਜ਼? ਜਦੋਂ ਛੋ ਚਲੋ ਫਰਜ਼ ਕਰੋ ਵੱਡੇ ਹੋ ਕੇ ਤਾਂ ਮੰਗਣ ਲੱਗ ਜਾਂਦੇ ਆ, ਜਦੋਂ ਬੱਚਾ ਬੋਲਣ ਨਹੀਂ ਲੱਗਦਾ, ਛੋਟਾ ਜਿਹਾ ਹੁੰਦਾ, ਉਹਨੇ ਕਦੇ ਕਿਹਾ ਵੀ ਮੈਨੂੰ ਸੋਹਣੀ ਬੋਤਲ ਦੁੱਧ ਵਾਲੀ ਲਿਆ ਕੇ ਦਿਓ, ਜਾਂ ਮੈਨੂੰ ਉਹ ਸੋਹਣਾ ਆਹ ਜਿਹੜਾ ਵਿੱਚ ਪਾਉਂਦੇ ਆ ਪੀਂਘੇ ਜਿਹੇ ਦੇ ਵਿੱਚ ਬੱਚੇ ਨੂੰ, ਕਿੰਨਾ ਕੁਛ ਚੱਲਿਆ ਵਾ ਹੁਣ ਤਾਂ, ਉਹ ਕਦੇ ਉਹਨੇ ਬੱਚੇ ਨੇ ਕੋਈ ਖੇਡ ਮੰਗੀ ਹੈ, ਕੋਈ ਟੋਆਏ ਆਹ ਲਿਆ ਕੇ ਦਿਓ ਜਾਂ ਉਹ ਲਿਆ ਕੇ ਦਿਓ? ਮਾਂ ਪਿਓ ਆਪਣੇ ਆਪ ਜਦੋਂ ਵੇਖਦਾ ਬੱਚਾ ਛੋਟਾ ਜਿਹਾ ਛੋਟਾ ਜਿਹਾ ਵੱਡਾ ਹੋ ਗਿਆ, ਉਹਦੇ ਹੱਥ 'ਚ ਛਣਕਣਾ ਲਿਆ ਕੇ ਫੜਾ ਆਉਂਦਾ, ਆਪੇ ਫੜਾਉਂਦੇ ਆ ਨਾ ਆਪਾਂ, ਆਪੇ ਉਹਨੂੰ ਵਾਕਰ ਦੀ ਲੋੜ ਆ ਹੁਣ ਜੀ, ਉਹਨੇ ਕਦੇ ਬੱਚੇ ਨੇ ਕਿਹਾ ਬੋਲ ਕੇ ਵੀ ਮੈਨੂੰ ਵਾਕਰ ਚਾਹੀਦਾ? ਆਪੇ ਹੀ ਮਾਂ ਪਿਓ ਜਿੰਨੀ ਕੁ ਪਹੁੰਚ ਹੁੰਦੀ ਹੈ ਉਸ ਹਿਸਾਬ ਨਾਲ ਹਰ ਇੱਕ ਮਾਂ ਪਿਓ ਆਪਦੇ ਬੱਚੇ ਨੂੰ ਆਪੇ ਚੀਜ਼ ਲਿਆ ਕੇ ਦਿੰਦਾ। ਅਤੇ ਜੇ ਅਸੀਂ ਉਹਦੇ ਬੱਚੇ ਹੈ, ਸਾਡਾ ਉਹ ਮਾਂ ਪਿਓ ਹੈ, ਅਤੇ ਫਿਰ ਸਾਨੂੰ ਮੰਗਣ ਦੀ ਲੋੜ ਕਿਹੜੀ ਹੈ? ਉਸ ਬੱਚੇ ਵਾਂਗੂ ਆਪੇ ਨਹੀਂ ਦੇਊਗਾ ਫਿਰ ਸਾਨੂੰ ਜਿਵੇਂ ਜਿਵੇਂ ਲੋੜ ਪਊਗੀ ਜਿਹੜੀ ਚੀਜ਼ ਦੀ। ਗੱਲ ਤਾਂ ਆ ਗਈ ਹੈ ਨਾ ਵੀ ਮੰਨਣ 'ਤੇ ਆ ਵੀ ਅਸੀਂ ਉਹਨੂੰ ਮਾਂ ਪਿਓ ਬਣਾਉਣੇ ਆ, ਅਸੀਂ ਉਹਦੇ ਬੱਚੇ ਬਣਦੇ ਹਾਂ ਉਸ ਤਰ੍ਹਾਂ। ਬਿਲਕੁਲ ਜਿਵੇਂ ਨਾਨਕੇ ਹੁੰਦੇ ਆ ਬੱਚੇ ਦੇ, ਕੋਈ ਵੀ ਗੱਲ ਹੁੰਦੀ ਆ ਆਪਾਂ ਕਹਿੰਦੇ ਆ ਨਾ, ਇਹ ਮਾਮਾ ਤੈਨੂੰ ਮਾਮਾ ਲੱਗਦਾ ਤੈਨੂੰ ਫਰੀ ਦੇ ਦੂਗਾ। ਇਹ ਬੜੀ ਕਹਾਵਤ ਆਪਣੇ ਸਾਰੇ ਬਣੀ ਵੀ ਦੁਨੀਆ ਦੇ ਵਿੱਚ, ਇਹ ਮਾਮਾ ਲੱਗਦਾ ਤੈਨੂੰ ਫਰੀ ਦੇ ਦੂ ਚੀਜ਼। ਮਾਮਾ, ਮਾਂ ਮਾਂ ਦੋ ਆ ਮਾਵਾਂ, ਮਾਂ ਮਾਂ, ਮਾਮਾ ਉਹ ਫਰੀ ਦਿੰਦਾ ਬੱਚੇ ਨੂੰ, ਫਰੀ ਚੀਜ਼ ਲੈ ਕੇ ਦੇ, ਕਦੀ ਪੈਸੇ ਨਹੀਂ ਲੈਂਦਾ ਗਾ। ਬੱਚਾ ਨਾਨਕੀ ਜਾਵੇ ਜਾਂ ਮਾਮਾ ਆ ਜੇ ਆਪਣੇ ਕੋਲੇ ਇੱਥੇ ਅਤੇ ਉਹ ਮਾਮਾ ਚੀਜ਼ ਲੈ ਕੇ ਦੇਵੇ ਅਤੇ ਉਹ ਪੈਸੇ ਲਵੇ ਨਾ। ਇਸੇ ਤਰ੍ਹਾਂ ਜੇ ਉਹਨੂੰ ਅਸੀਂ ਮਾਂ ਪਿਓ ਬਣਾਇਆ ਪਰਮਾਤਮਾ ਨੂੰ, ਉਹ ਕਿਉਂ ਨਹੀਂ ਦੇਊਗਾ ਸਾਨੂੰ ਚੀਜ਼? ਗੱਲ ਤਾਂ ਵਿਸ਼ਵਾਸ 'ਤੇ ਆ ਨਾ, ਅਸੀਂ ਉਸ ਤਰ੍ਹਾਂ ਬਣਾ ਲਈਏ ਰਿਸ਼ਤਾ ਉਹਦੇ ਨਾਲ, ਉਹਦੇ ਨਾਲ ਪਿਆਰ ਇੰਨਾ ਬਣ ਜੇ, ਇੰਨਾ ਪ੍ਰੇਮ ਪੈ ਜਾਵੇ, ਉਹਨੂੰ ਇੱਕ ਰਿਸ਼ਤਾ ਸਮਝ ਕੇ। ਰਿਸ਼ਤਾ ਕਿਹੜਾ? ਉਹਦੇ ਨਾਲ ਜਿਹੜਾ ਮਰਜ਼ੀ ਰਿਸ਼ਤਾ ਪਾ ਲਓ ਤੁਸੀਂ, ਮਾਂ ਬਣਾ ਲਓ ਉਹਨੂੰ, ਮਾਂ ਵੀ ਬਣ ਜੂ, ਪਿਓ ਬਣਾ ਲਓ, ਭਰਾ ਬਣਾ ਲਓ, ਭੈਣ ਬਣਾ ਲਓ, ਮਿੱਤਰ ਬਣਾ ਲਓ। ਗੁਰੂ ਨੇ ਨਹੀਂ ਮਿੱਤਰ ਬਣਾਇਆ ਪਰਮਾਤਮਾ ਨੂੰ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਕਿਹਾ ਨਾ, ਅਤੇ ਅਸੀਂ ਗੁਰੂ ਨੂੰ ਮਿੱਤਰ ਬਣਾਉਣਾ, ਕਿਉਂਕਿ ਅਸੀਂ ਪਰਮਾਤਮਾ ਨੂੰ ਤਾਂ ਜਾਣਦੇ ਨਹੀਂ। ਪਰਮਾਤਮਾ ਤਾਂ ਸਾਡੇ ਹੈ ਤਾਂ ਅੰਦਰ, ਪਰ ਉਹਨੂੰ ਅਸੀਂ ਵੇਖਿਆ ਨਹੀਂ, ਉਹ ਅਦ੍ਰਿਸ਼ਟ ਹੈ, ਉਹ ਗੁਰੂ ਨੇ ਵਿਖਾਉਣਾ, ਅੰਦਰੋਂ ਹੀ ਵਿਖਾਉਣਾ, ਬਾਹਰ ਕਿਤੇ ਨਹੀਂ ਗਾ। ਬਾਹਰ ਕਿਤੇ ਵੀ ਭਟਕਣ ਦੀ ਲੋੜ ਨਹੀਂ, ਨਾ ਕਿਤੇ ਜਾਣ ਦੀ ਲੋੜ ਆ, ਨਾ ਉਹਨੂੰ ਲੱਭਣ ਦੀ ਲੋੜ ਆ। ਬਾਣੀ ਵਿੱਚ ਤਾਂ ਇੱਥੋਂ ਤੱਕ ਲਿਖਿਆ ਪਿਆ ਵੀ ਜਿਹੜੀ ਬਾਹਰ ਪੂਜਾ ਕਰਨੀ ਆ ਜਾਂ ਬਾਹਰ ਕੁਛ ਵੀ ਕਰਨਾ, ਜੋ ਵੀ ਉਹ ਕੁਛ ਵੀ ਕਰਨ ਦੀ ਲੋੜ ਨਹੀਂ, ਤੁਸੀਂ ਨਾਮ ਨੂੰ ਜਪ ਕੇ ਆਪਦੇ ਹਿਰਦੇ ਵਿੱਚ ਟਿਕਾ ਲਿਆ ਨਾ, ਉਹਦੇ ਨਾਲ ਪਿਆਰ ਪਾ ਲਿਆ, ਇਹੀ ਉਹਦੀ ਪੂਜਾ ਹੈ। ਸਭ ਤੋਂ ਵੱਡੀ ਚੀਜ਼ ਕਲਯੁਗ ਮੈਂ ਕੀਰਤਨ ਪ੍ਰਧਾਨਾ। ਕੀਰਤਨ ਦਾ ਮਤਲਬ ਹੁੰਦਾ ਸਿਫਤ ਸਲਾਹ।
ਇਹ ਪ੍ਰਧਾਨ ਹੈ, ਸਭ ਤੋਂ ਸ੍ਰੇਸ਼ਟ ਕਰਨੀ ਆ ਨਾਮ ਜਪਣਾ। ਉਹ ਤੁਸੀਂ ਇਕੱਲਾ ਵਾਹਿਗੁਰੂ ਵਾਹਿਗੁਰੂ ਵੀ ਕਹਿ ਸਕਦੇ ਆ, ਉਹ ਮੂਲ ਮੰਤਰ ਵੀ ਪੜ੍ਹ ਸਕਦੇ ਆ, ਉਹ ਸ਼ਬਦ ਵੀ ਕੋਈ ਇੱਕ ਤੁਕ ਦੋ ਤੁਕ ਜੋ ਵੀ ਆਉਂਦੀ ਹੈ, ਜੋ ਜਿਹੜੀ ਤੁਕ ਵੀ ਤੁਹਾਨੂੰ ਇੱਕ ਆਉਂਦੀ ਭਾਵੇਂ ਉਸੇ ਨੂੰ ਪੜ੍ਹੀ ਜਾਓ, ਗੱਡੀ ਚਲਾਉਂਦੇ ਪੜ੍ਹੀ ਜਾਓ, ਹੱਥੀਂ ਘਰੇ ਕੰਮ ਕਰਦੇ ਪੜ੍ਹੀ ਜਾਓ, ਜਿਹੜੀ ਵੀ ਤੁਕ ਤੁਹਾਨੂੰ ਆਉਂਦੀ ਇੱਕ ਉਸੇ ਨੂੰ ਬਾਰ-ਬਾਰ, ਮਤਲਬ ਜਿਵੇਂ ਆਪਾਂ ਕਿਸੇ ਯਾਰ ਦੋਸਤ ਜਾਂ ਕੋਈ ਵੀ ਰਿਸ਼ਤੇਦਾਰ ਆ ਜਿਹਦੇ ਨਾਲ ਜ਼ਿਆਦਾ ਪਿਆਰ ਹੁੰਦਾ, ਮੁੜ ਮੁੜ ਉਸੇ ਨੂੰ ਆਪਾਂ ਉਹਦਾ ਨਾਂ ਰਟਣ ਲਈ ਜਾਂਦੇ, ਉਹ ਕਦੋਂ ਆਊਗਾ, ਉਹ ਬਹੁਤ ਜੀਅ ਕਰਦਾ ਮਿਲਣ ਨੂੰ, ਕਦੋਂ ਆਊਗਾ, ਉਸੇ ਦਾ ਨਾਂ ਲੈਂਦੇ ਆ ਨਾ। ਇਸੇ ਤਰ੍ਹਾਂ ਹੀ ਪਰਮਾਤਮਾ ਦੀ ਇੱਕ ਤੁਕ ਫੜ ਲਓ, ਉਸੇ ਤੁਕ ਨੂੰ ਬੋਲੀ ਚਲੋ ਬਾਰ-ਬਾਰ, ਪਰਮਾਤਮਾ ਦੀ ਯਾਦ ਬਣ ਜੂਗੀ। ਪਰਮਾਤਮਾ ਵੇਖੋ ਕਿੰਨਾ ਸੋਹਣਾ ਬਾਣੀ ਨੇ ਸਮਝਾਇਆ ਵੀ ਆਪ ਜਪੋ ਅਵਰੈ ਨਾਮ ਜਪਾਵੋ, ਪਰ ਨਾਲ ਹੀ ਇਹ ਵੀ ਇਹ ਵੀ ਕਹਿਤਾ ਦੂਜੇ ਪਾਸੇ ਵੀ ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜੇ ਇਕੱਲਾ ਦੂਜਿਆਂ ਨੂੰ ਉਪਦੇਸ਼ ਦੇਈ ਜਾਓਗੇ ਤਾਂ ਉਹ ਚੀਜ਼ ਨੂੰ ਤੁਸੀਂ ਆਪ ਕਰਦੇ ਨਹੀਂ। ਜੋ ਗੱਲ ਤੁਸੀਂ ਮੂੰਹ ਵਿੱਚੋਂ ਕੱਢਦੇ ਆ, ਜੋ ਕਹਿੰਦੇ ਆ ਨਾ, ਉਹਦੇ ਉੱਤੇ ਪਹਿਲਾਂ ਤੁਹਾਡਾ ਆਪਦਾ ਪਹਿਰਾ ਦਿੱਤਾ ਹੋਣਾ ਚਾਹੀਦਾ, ਤੁਸੀਂ ਆਪ ਉਸ 'ਤੇ ਚੱਲਦੇ ਹੋਵੋ, ਫਿਰ ਦੂਜੇ ਉੱਤੇ ਅਸਰ ਪੈਣਾ। ਜੇ ਤੁਸੀਂ ਖੁਦ ਨਹੀਂ ਚੱਲਦੇ ਤਾਂ ਫਿਰ ਦੂਜੇ ਉੱਤੇ ਅਸਰ ਨਹੀਂ ਪੈਣਾ। ਅਤੇ ਗੁਰੂਆਂ ਦੀ ਬਾਣੀ ਆ ਜਿਹੜੀ, ਇਹ ਆਪਾਂ ਨੂੰ ਕਿਵੇਂ ਵੇਖੋ ਖਿੱਚ ਪਾਉਂਦੀ ਅਤੇ ਕਿਵੇਂ ਬਾਣੀ ਜਿਹੜੇ ਹੁਣ ਭਗਤ ਹੈ, ਸੰਤ ਹੈ, ਕਿੰਨਾ ਨਾਮ ਸਿਮਰਦੇ ਹੈ, ਇੱਕ ਦੂ ਇੱਕ ਚੜ੍ਹਾਉਂਦੀਆਂ ਰੂਹਾਂ ਚੜ੍ਹਦੀਆਂ ਤੋਂ ਚੜ੍ਹਦੀਆਂ ਪਈਆਂ। ਇਹਦਾ ਮਤਲਬ ਗੁਰੂਆਂ ਨੇ ਆਪ ਕਮਾਈ ਕੀਤੀ ਆ ਉਹਦੇ ਉੱਤੇ, ਤਾਂ ਹੀ ਆਪਾਂ ਨੂੰ ਬਾਣੀ ਨਾਲ ਖਿੱਚ ਪੈਂਦੀ ਆ ਨਾ, ਪਿਆਰ ਬਣਦਾ, ਤਾਂ ਹੀ ਅੰਮ੍ਰਿਤ ਛਕਣ ਦੇ ਵੱਲ ਨੂੰ ਮਨ ਜਾਂਦਾ, ਉਹਨਾਂ ਨੇ ਉਹ ਕਮਾਈ ਕੀਤੀ ਵੀ ਹੈ। ਅਤੇ ਜੇ ਆਪਣੇ ਵਰਗਾ ਬੰਦਾ ਕਵੇ ਵੀ ਭਾਈ ਅੰਮ੍ਰਿਤ ਛਕ ਲਾ, ਅਤੇ ਜਾ ਕੇ ਛੇਤੀ ਕਿਤੇ ਕੋਈ ਆਪਣੇ ਆਖੇ ਕੋਈ ਉੱਧਰ ਨੂੰ ਤੁਰ ਪਵੇ। ਇਹ ਬਸ ਇਹੀ ਚੀਜ਼ ਹੈ ਵੀ ਜਦੋਂ ਤੁਸੀਂ ਆਪ ਕਮਾਈ ਕਰਦੇ ਆ ਨਾ ਉਸ ਚੀਜ਼ ਦੀ, ਫਿਰ ਦੂਜਾ ਜ਼ਰੂਰ ਗੱਲ ਨੂੰ ਮੰਨਣ ਨੂੰ ਤਿਆਰ ਹੁੰਦਾ। ਪਰ ਸੰਗਤ ਦੀ ਲੋੜ ਹੈ, ਬਾਰ-ਬਾਰ ਬਾਣੀ ਸੁਣਨ ਦੀ ਲੋੜ ਹੈ, ਉਹਦੀ ਸੰਗਤ ਕਰਨ ਦੀ ਲੋੜ ਹੈ। ਪਰਮਾਤਮਾ ਕਿਰਪਾ ਕਰੇ। ਕਹਿੰਦੇ ਆ ਆਪ ਜਪੋ ਅਵਰੈ ਨਾਮ ਜਪਾਵੋ, ਸੁਣਤ ਕਹਿਤ ਰਹਿਤ ਗਤ ਪਾਵੋ। ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਓਗੇ। ਜੋ ਗੱਲ ਤੁਸੀਂ ਕਹਿੰਦੇ ਆ, ਬਾਣੀ ਦੀ ਜੋ ਵੀ ਤੁਕ ਪੜ੍ਹਦੇ ਆ, ਉਹਨੂੰ ਧਿਆਨ ਨਾਲ ਸੁਣੋ ਅਤੇ ਫਿਰ ਉਸ ਤਰ੍ਹਾਂ ਰਹਿਤ ਬਣਾਓ ਆਪਦੀ, ਜੋ ਬਾਣੀ ਕਹਿੰਦੀ ਹੈ ਉਸ ਤਰ੍ਹਾਂ ਚੱਲੋ ਉਵੇਂ ਹੀ। ਬਾਣੀ ਤਾਂ ਕਹਿੰਦੀ ਹੈ ਵੀ ਲੋੜਾਂ ਪੂਰੀਆਂ ਕਰੋ ਸਿਰਫ, ਅਤੇ ਜ਼ਿਆਦਾ ਤੁਸੀਂ ਜਿਹੜਾ ਆਹ ਕਮਾਈ ਕਰ ਕਰਕੇ ਤੁਸੀਂ ਬੈਂਕਾਂ ਭਰੀ ਜਾਂਦੇ ਆ, ਬੜਾ ਕੁਛ ਬਾਣੀ ਵਿੱਚ ਦੱਸਿਆ, ਵਿਦ ਮੀਨਿੰਗ ਪੜ੍ਹ ਕੇ ਦੇਖੋ ਧਿਆਨ ਨਾਲ। ਉਹ ਕਹਿੰਦੇ ਤੇਰੇ ਨਾਲ ਨਹੀਂ ਜਾਣਾ, ਤੇਰੇ ਪੁੱਤ ਧੀਆਂ, ਤੇਰੀ ਘਰ ਵਾਲੀ ਆ, ਤੇਰੀਆਂ ਕੋਠੀਆਂ ਘਰ ਆ। ਇਹ ਮੈਂ ਇਹ ਨਹੀਂ ਕਹਿੰਦਾ, ਬਾਣੀ ਵਿੱਚ ਲਿਖਿਆ ਇਹ ਵੀ ਲਿਖਿਆ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਇਹ ਨਾ ਬਣਾਓ, ਇਹ ਕਰੋ ਸਾਰਾ ਕੁਛ, ਪਰ ਇਹਨਾਂ ਨਾਲ ਪਕੜ ਨਾ ਪਾਓ, ਇਹਨਾਂ ਨਾਲ ਮੋਹ ਨਾ ਪਾਓ ਕਿ ਤੁਹਾਨੂੰ ਕੱਲ੍ਹ ਨੂੰ ਦੁਖੀ ਹੋਣਾ ਪਵੇ। ਕੱਲ੍ਹ ਨੂੰ ਜੇ ਮਾਇਆ ਕੋਲੋਂ ਚਲੀ ਜਾਂਦੀ ਹੈ, ਫਰਜ਼ ਕਰੋ ਘੱਟ ਜਾਂਦੀ ਹੈ, ਗਰੀਬੀ ਆਉਂਦੀ ਹੈ, ਤਾਂ ਤੁਹਾਡਾ ਮਨ ਦੁਖੀ ਹੋਵੇ, ਕਲਪਨਾ ਪਵੇ ਨਾ, ਇਸ ਤਰ੍ਹਾਂ ਮਨ ਦੁਖੀ ਨਾ ਹੋਵੇ। ਜੇ ਕੋਈ ਮੌਤ ਹੁੰਦੀ ਕਿਸੇ ਜੀਅ ਦੀ ਤਾਂ ਫਿਰ ਤੁਹਾਨੂੰ ਰੋਣਾ ਪਿੱਟਣਾ ਨਾ ਪਵੇ।
ਔਖਾ ਨਾ ਹੋਣਾ ਪਵੇ ਤੁਹਾਨੂੰ। ਬਾਣੀ ਤਾਂ ਬਹੁਤ ਪਿਆਰ ਨਾਲ ਸਾਨੂੰ ਸਮਝਾਉਂਦੀ ਹੈ। ਕਿਤੇ ਕਿਰਪਾ ਕਰੇ ਪਰਮਾਤਮਾ। ਸੱਚ ਜਾਣਿਓ, ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਵਿਦ ਮੀਨਿੰਗ ਹਰ ਇੱਕ ਇਨਸਾਨ ਨੂੰ ਆਪਦੀ ਜ਼ਿੰਦਗੀ ਵਿੱਚ ਜ਼ਰੂਰ ਪੜ੍ਹਨਾ ਚਾਹੀਦਾ ਹੈ। ਇਹ ਨਹੀਂ ਕਿ ਛੇ ਜਲਦੀ ਭੋਗ ਪਾਉਣਾ ਪੜ੍ਹ ਕੇ, ਨਾ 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 ਨਾ, ਉਹਨੂੰ ਧਿਆਨ ਨਾਲ ਇੱਕ ਇੱਕ ਅੱਖਰ ਨੂੰ ਸਮਝੋ, ਪੜ੍ਹੋ। ਪਰਮਾਤਮਾ ਕਿਰਪਾ ਕਰੇ, ਸਾਰਿਆਂ ਦਾ ਭਲਾ ਕਰੇ। ਇਸ ਚੀਜ਼ ਨੂੰ ਅਸੀਂ ਸਮਝ ਗਏ, ਇਹ ਸਾਡੇ ਵਾਸਤੇ ਬਹੁਤ, ਪਹਿਲੀ ਗੱਲ ਤਾਂ ਮਨੁੱਖਾ ਜਨਮ ਬੜਾ ਦੁਰਲੱਭ ਹੈ, ਜਿਹਨੂੰ ਇੰਨੀ ਸੋਝੀ ਦਿੱਤੀ ਹੈ, ਇੰਨਾ ਦਿਮਾਗ ਦਿੱਤਾ। ਇਹ ਇਸ ਚੀਜ਼ ਨੂੰ, ਇਹ ਚੀਜ਼ ਗੁਰਬਾਣੀ ਹੈ ਜਿਹੜੀ ਇਸ ਬੰਦੇ ਦੇ ਹਿੱਸੇ ਆਈ ਹੈ ਇਕੱਲੇ ਦੇ। ਬਾਕੀ ਜੀ ਉਹਨਾਂ ਵੇਖੋ ਤੁਸੀਂ ਵਿਚਾਰੀਆਂ ਕਿੰਨੀਆਂ ਆਪਣੇ ਤੋਂ ਥੱਲੇ ਹੈ, ਨੀਚ ਨੀਚ, ਉਹਨਾਂ ਨੂੰ ਪਤਾ ਹੀ ਨੀਵੀਆਂ, ਦਿਮਾਗ ਹੀ ਹੈ ਨਹੀਂ, ਪਤਾ ਹੀ ਨਹੀਂ ਵੀ ਬਾਣੀ ਕੀ ਚੀਜ਼ ਹੈ। ਅਤੇ ਇਸੇ ਚੀਜ਼ ਦਾ ਹੀ ਆਪਾਂ ਦੇਣ ਨਹੀਂ ਦੇ ਸਕਦੇ। ਅਤੇ ਫਿਰ ਦੁਰਲੱਭ ਜਨਮ, ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਮਿਲਿਆ ਅਤੇ ਇਹ ਲੇਖੇ ਲਾ ਦਈਏ ਆਪਾਂ, ਇਸੇ ਜਨਮ ਵਿੱਚ ਹੀ ਇਹ ਗੁਰੂ ਦੇ ਲੇਖੇ ਲਾਈਏ। ਇਹ ਜਨਮ ਕਿਉਂ ਖਰਾਬ ਕਰਨਾ ਹੈ? ਦੁਬਾਰਾ ਇੱਥੇ ਆਉਣਾ ਨਾ ਪਵੇ, ਜਨਮ ਲੈ ਕੇ ਔਖੇ ਨਾ ਹੋਣਾ ਪਵੇ। ਪਰਮਾਤਮਾ ਕਿਰਪਾ ਕਰੇ, ਸਭ ਦਾ ਭਲਾ ਕਰੇ। ਸੱਚੇ ਪਾਤਸ਼ਾਹ ਕਿਰਪਾ ਕਰਕੇ ਅੱਗੇ ਤੋਂ ਸ਼ੁੱਧ ਅਤੇ ਸਪਸ਼ਟ ਇਹ ਵਿਚਾਰ ਕਰਨ ਦੀ ਮੱਤ ਬਹੁਤ ਸਮਰੱਥਾ ਬਖਸ਼ਣੀ। ਇੱਕ ਨਹੀਂ ਅਨੇਕਾਂ ਗਲਤੀਆਂ ਹੋ ਜਾਂਦੀਆਂ, ਮਾਫ ਕਰਨੀਆਂ, ਸੁਣਨ ਵਾਲਿਆਂ ਨੇ ਮਾਫ ਕਰਨੀਆਂ। ਮੈਨੂੰ ਨਹੀਂ ਪਤਾ ਲੱਗਦਾ ਮੈਂ ਕੀ ਬੋਲੀ ਜਾਂਦੀ ਹਾਂ, ਜੋ ਗੁਰੂ ਬੁਲਾਉਂਦਾ ਮੈਂ ਬੋਲੀ ਜਾਂਦੀ ਹਾਂ। ਸਭ ਦਾ ਭਲਾ ਹੋਵੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।